ਚੱਲਦਾ। ਲੋ ਬਾਈ, ਦੂਸਰਾ ਗੇੜਾ ਲੈਣ ਖਾਤਰ ਦੁਬਾਰਾ ਪਹੁੰਚ ਗਏ ਸਰਸੇ। ਰੇਤੇ ਦਾ ਗੇੜਾ ਲੈ ਕੇ ਜਾਣਾ ਬਾਈ ਹੁਣ। ਤੇ ਟਰਾਲੀ ਦੇ ਵਿੱਚ ਥੋੜੇ ਜਿਹੇ ਰੋੜੇ ਜਿਹੇ ਪਏ ਆ, ਉਹ ਕਰਦੀ ਹੈ ਸਾਫ਼। ਚੜ੍ਹਦੇ ਆ, ਮੈਂ ਦਿਖਾਉਂਦਾ ਤੁਹਾਨੂੰ। ਜਦੋਂ ਪਾ ਕੇ ਲਿਆ ਉਦੋਂ ਹੀ ਦੇਖਿਆ ਮੈਂ, ਆਹ ਪਏ ਜੀ ਰੋੜੇ, ਇਹਨਾਂ ਨੂੰ ਸਾਫ਼ ਕਰਨਾ ਪੈਣਾ। ਥੱਲੇ ਗੇਰ ਦਿੰਦੇ ਆ। ਚਲੋ ਇੱਟਾਂ ਹੀ ਇੱਕ ਨਾ ਬਾਈ ਸਰਸੇ ਆਉਣਾ ਤਾਂ ਇਹ ਮਟੀਰੀਅਲ। ਤੇ ਬਾਈ ਆਹ ਐਸ ਵਾਈ ਐਲ ਨਹਿਰ ਜਿਹੜੀ ਜਿੱਥੇ ਤੇ ਬੰਦ ਕਰੀ ਤੀ ਉਹ ਆ। ਲੋ ਬਾਈ, ਗੱਡੀਆਂ ਵੀ ਜਾਈ ਜਾਂਦੀਆਂ ਭਰਨ ਨੂੰ। ਤੇ ਆਹ ਰਹਿ ਗਿਆ ਮਟੀਰੀਅਲ ਆਪਾਂ ਚੱਕ ਕੇ ਦੇਣਾ। ਆਹ ਐਸ ਵਾਈ ਐਲ ਹੈ ਬਾਈ ਨਹਿਰ, ਉਰੇ ਤੋਂ ਬੰਦ ਹੋ ਗਈ ਤੀ, ਗਾਹਾਂ ਨਹੀਂ ਗਈ। ਵੀ ਜਦੋਂ ਜਿਹੜੀ ਪਹਿਲਾਂ ਅੜਾਈ ਤੀ ਨਹਿਰ, ਉਹ ਵਿੱਚ ਆਹ ਬੇਰੀ ਦੇ ਉਰਲਿਆ ਥੋੜ੍ਹਾ ਜਿਹਾ ਨਹੀਂ ਦਿਖਾ ਦੇਣਾ ਤਾਂ। ਤੇ ਚਲੋ ਬਾਕੀ ਜਾ ਕੇ ਭਰਦੇ ਆ, ਸਵਾ ਡੇਢ ਘੰਟਾ ਲੱਗ ਜਾਂਦਾ ਜੀ ਆਉਣ ਨੂੰ। ਬਾਕੀ ਦੇਖਦੇ ਬਾਈ, ਰਾਹ ਹੁਣ ਗਾਹਾਂ ਖਰਾਬ ਹੈ। ਲੋ ਬਾਈ, ਰਾਹ ਗੱਡੀਆਂ ਚੱਲਦੀਆਂ ਬਹੁਤ, ਪੂਰੇ ਟੋਇਆਂ ਜਿਹੇ ਵਾਲਾ ਏ। ਲੋ ਜੀ, ਪਹੁੰਚ ਗਏ ਕ੍ਰੈਸ਼ਰ ਪਰ।
ਲੋ ਬਾਈ, ਆਪਾਂ ਨੇ ਉਹ ਰੇਤਾ ਲੱਦ ਕੇ ਲੈ ਜਾਣਾ ਬਰਾਊਨ ਜਿਹੜਾ ਪਿਆ ਢੇਰੀ ਲੱਗੀ। ਲੋ ਬਾਈ, ਨੰਬਰ ਲੱਗਣ ਤੋਂ ਪਹਿਲਾਂ ਇੱਕ ਗੱਡੀ ਖੜੀ ਸੀ, ਉਹਦਾ ਨੰਬਰ ਲੱਗਿਆ। ਉਹ ਤੋਂ ਬਾਅਦ ਬਾਈ ਕਹਿੰਦਾ ਤੇਰਾ ਨੰਬਰ, ਤੇ ਚੱਲੂਗਾ ਕੰਮ। ਤੇ ਆ ਲਓ ਬਾਈ, ਬੱਦਲਬਾਈ ਹੋਈ ਵੀ ਪੂਰੀ। ਆਹ ਦੇਖੋ, ਆਹ ਚੀਜ਼ ਆ ਬਾਈ ਦੇਖਣ ਵਾਲੀ, ਆਹ ਦੇਖੋ। ਤੇ ਉਹ ਬਾਈ ਆਪਣਾ ਟਰੈਕਟਰ ਖੜ ਗਿਆ ਉੱਧਰ। ਮਿੰਟੋ ਸਕਿੰਟੀ ਕੰਮ ਆ ਭਰ ਭਰਈਏ ਦਾ ਤਾਂ। ਆਹ ਲਓ। ਲੋ ਬਾਈ, ਆ ਗਿਆ ਹਥਿਆਰ ਜਿਹੜਾ ਬੜੀਆਂ ਬੜੀਆਂ ਚੀਜ਼ਾਂ ਨੂੰ ਧੱਕ ਦਿੰਦਾ ਹੈ, ਮਿੱਟੀ ਧੱਕਣ ਵਾਲਾ ਕਹਿੰਦੇ ਜਿਹਨੂੰ ਲੋਡਰ। ਆ ਵੀ ਬਾਈ ਖੜੀ ਆ, ਪਰ ਇਹਦੇ ਵੱਸ ਦਾ ਕੰਮ ਨਹੀਂ ਹੈਗਾ, ਬੜੇ ਕੰਮ ਨੂੰ ਲੋਡਰ ਹੀ ਚੱਲਦਾ। ਲਓ। ਚਲੋ ਚੱਲੀ ਜਾਂਦਾ ਬਾਈ ਕੰਮ। ਬਾਕੀ ਉਹ ਗੱਡੀ ਪਰ ਵੀ ਬਾਈ ਟਰੇਸੀ ਵੱਜਣ ਲੱਗ ਗਈ। ਹੂੰ। ਆਹ ਲਓ। ਆਹ ਸਿਸਟਮ ਵਧੀਆ ਬਾਈ ਇਹਦਾ, ਐਂ ਖੜਾ ਹੀ ਘੁੰਮੀ ਜਾਂਦਾ। ਚਲੋ ਹੁਣ ਆਉਣਾ ਬਾਈ ਟਰੇਸੀ ਵਾਲੇ ਨੇ। ਹੂੰ। ਚਲੋ ਧੁੱਪ ਬਾਈ। ਲੋ ਬਾਈ, ਬਜਰੀ ਭਰ ਕੇ ਆ ਗਈ। ਉਹ ਸਾਹਮਣੇ ਖੜ ਗਿਆ ਟਰੈਕਟਰ ਤੇ ਇੱਧਰ ਵੀ ਬਹੁਤ ਕੰਮ ਜ਼ੋਰਾਂ ਪਰ ਚੱਲ ਰਿਹਾ। ਬਾਈ ਲੱਗੇ ਹੋਏ ਸਰੀਆ ਬੰਨਣ ਤੇ ਇੱਧਰ। ਹਾਂਜੀ,
ਸਰਬਜੀਤ ਦੇ ਨਾਲ, ਸਰਬਜੀਤ ਮੈਂ ਇਹਦੇ ਨਾਲ ਜਾਇਆ ਮਾੜਾ ਜਿਹਾ।
ਕਿਆ ਹਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ।
ਕਿੱਦਣ ਚੱਲਿਆ ਇਹ?
ਬੜੀ ਉਹ ਵਾਈਬ੍ਰੇਟ ਵਾਲੀ ਮਸ਼ੀਨ ਲੈਣ ਚੱਲਿਆ।
ਮੋਟਰਸਾਈਕਲ ਪਰ?
ਉੱਥੇ ਨਾ ਬ- ਗੱਡੀ ਜਾਊਗੀ, ਵਿਹਲੇ ਤੇ ਆਉਣੀ ਹੈ।
ਅੱਛਾ, ਜਾ ਆਉਂਦੇ ਆ ਦੋਹੇ ਜਣੇ। ਅੱਪਰ ਨੂੰ ਘੁੰਮਿਆ। ਅੱਛਾ, ਜਾਂਦੇ ਆ। ਓਕੇ। ਲੋ ਬਾਈ, ਇੱਧਰ ਨਿਊਆਂ ਦੇ ਵਿੱਚ ਗਟਕਾ ਪੈ ਗਿਆ। ਠੀਕ ਹੈ। ਹੂੰ, ਆ ਲਓ, ਸਾਰੇ ਕੰਮ ਮੁਕੰਮਲ ਹੁੰਦਾ ਜਾਂਦਾ ਆ ਬਾਈ। ਜਿੱਥੇ ਪਿੱਲਰ ਲੱਗਣੇ ਉੱਥੇ ਆ ਡੂੰਘੇ ਟੋਏ ਪੱਟ ਹੋਏ। ਹਾਂ, ਚੱਲਦੀ ਅੱਜ ਤਰਾਈ ਵੀ ਸ਼ੁਰੂ ਹੋ ਗਈ। ਇੱਟ ਦਾ ਨੰਬਰ ਲੱਗੂਗਾ ਕੱਲ੍ਹ ਨੂੰ ਪੱਕਾ। ਹੈਂ, ਚੱਲ ਵਧੀਆ ਯਾਰ। ਕੱਲ੍ਹ ਹੈਂ ਕਰ ਦੋ, ਕਰ ਦੋ ਰਿਕਾਰਡ ਜਿਹੜੇ ਤੁਸੀਂ ਕਰਨੇ ਆ ਨਾ ਕਾਇਮ ਕਰ ਦੋ। ਠੀਕ ਨੀ ਬਾਈ? ਟੈਂਕੀ ਆ ਗਈ ਆ ਢੋਲ ਉੱਧਰ ਤੇ। ਕੋਈ ਗੱਲ ਨਹੀਂ, ਮੀਂਹ ਕੁਛ ਨਹੀਂ ਕਹਿੰਦਾ ਹੈਗਾ, ਚੱਲੀ ਜਾਣ ਦੋ ਜਿਹੜਾ ਚੱਲਦਾ। ਲੈ ਬਾਈ, ਹੌਲੀ ਹੌਲੀ ਹੋਊ ਨਕਸ਼ਾ ਪਾਸ। ਪਾਣੀ ਨੇ ਤਾਂ ਬਾਈ ਹੌਲੀ ਹੌਲੀ ਉਤਰਨਾ, ਇਹ ਤਾਂ ਇੱਟ ਭੁੱਖੀ ਆ ਹਲੇ। ਹੌਲੀ ਹੌਲੀ ਰੱਜ ਕੇ ਪਾਣੀ ਨੇ ਉਤਰਨਾ, ਇਹ ਪੂਰੀ ਹੈ ਨਾ ਭੁੱਖੀ ਇੱਕ। ਠੀਕ ਨੀ? ਉਹ ਆ ਗਿਆ ਬਾਈ ਬੰਦਾ ਆਪਣਾ। ਲਓ। ਚੱਲੀਏ ਫਿਰ। ਹੈਂ,
ਕਰ ਦੂ ਜਾਂ ਲੋਕੇਸ਼ਨ ਪਾ ਦੇ ਤੂੰ ਮੈਨੂੰ, ਮੁੰਡਾ ਮੈਂ ਚੱਲਿਆ ਲੈਣ।
ਕਿਸੇ ਤੋਂ ਪੁੱਛ ਲਿਓ ਇੱਥੇ।
ਆਹੋ,
ਕਿੰਨੇ ਦੇਣੇ ਬਾਈ ਉਹਨੂੰ? ਫਿਰ ਪੰਜ ਸੌ ਦੇ ਦੀ, ਬਹੁਤ ਹੈ।
ਆਹ ਵੀ ਟਰੈਕਟਰ ਉੱਥੇ ਨੂੰ ਖੜਾ ਦੇ, ਟਰੈਕਟਰ ਦੇ ਪਿੱਛੇ ਨੂੰ। ਮੈਂ ਕਿਹਾ
ਛੱਡਿਓ ਜਾਂਦਾ ਉੱਧਰ, ਫਿਰ ਮੈਂ ਉੱਧਰ ਗੱਡੀ ਕੱਢ ਲਿਆਉਂਦਾ।
ਛੱਡਿਆ ਮੈਂ ਨਾਲ।
ਆ ਕੇ ਛੱਡ ਆਉਂਗੇ, ਉੱਥੇ ਨੂੰ ਲਾ ਦੇ। ਚੱਕ ਬ੍ਰੇਕ ਇੱਕੋ ਲਖਤ ਮਾਰੀ ਤਾਂ।
ਸਮਝ ਲੱਗ ਥੱਲੇ ਵਾਲੀ ਰੇਸਾਂ ਹੀ ਬੰਦ ਹੋ ਰਹੀਆਂ।
ਹੈਂ, ਲੈ ਆਪਣੀ ਗੱਡੀ ਦੀ ਚਾਬੀ ਕੱਢ ਲਵਾਂ। ਗੱਡੀਆਂ ਆ ਕੇ ਖੜੀ ਜਾਂਦੀਆਂ ਨੇ ਨਾ। ਚੌਕ ਵਿੱਚ ਕਰ ਲਾ ਚੌਕ। ਹਾਂ ਚੱਲ। ਲੋ ਬਾਈ, ਕੰਮ ਸਾਰੇ ਚੱਲੀ ਜਾਂਦੇ ਆ। ਰੇਤਾ ਆਪਾਂ ਨੇ ਲਿਆ ਕੇ ਖੜਾਤਾ ਤਾ ਉਹਦੇ ਪਿੱਛੇ ਬਾਈ ਖੜ ਜਾਣੀ ਆ, ਪਿੱਛੇ ਹੀ ਲਾ ਦੇ। ਚੱਕ ਸਿਸਟਮ ਆ ਤੇਰੇ ਕਲੱਚ ਛੱਡਣ ਚ ਹਾਲੇ ਤੂੰ ਕਮਜ਼ੋਰ ਆ।
ਆ ਜਾ ਆ ਜਾ ਆ ਜਾ ਆ ਜਾ, ਚੱਲ ਬਸ। ਉੱਪਰ ਚੜ੍ਹ ਲਿਆ ਇਹਦੇ ਕੋਈ, ਮੈਨੂੰ ਲੱਗਦਾ ਖੇਲ ਲਿਆ ਇਹਦੇ ਉੱਪਰ ਕੋਈ। ਲੋ ਬਾਈ, ਇੱਕ ਉਹ ਪਿੱਛੇ ਮਹਿੰਦਰਾ, ਆਹ ਮਹਿੰਦਰਾ, ਦੋਨੇ ਲੱਗੇ ਖੜੇ ਆ। ਖੋਲ ਵੀ ਖੋਲ ਗੱਡੀ, ਚਾਦਰਾਂ ਪਰ ਰੱਖ ਕੇ ਆਉਣੀ ਆ।
ਪੁੱਛ ਦੇਖਣਾ ਯਾਰ ਮੈਂ
ਪੁੱਛ। ਹਾਂ ਬਈ, ਟੀਵੀ ਦੇਖਦੇ ਆ ਤੁਸੀਂ, ਨਾ ਖਬਰ ਛੱਡੇ ਕੋਈ ਭਾਰਤ ਦੀ। ਲੋ ਬਾਈ, ਉਹ ਚੱਲ ਰਿਹਾ ਉੱਧਰ।
ਮਾੜੀ ਮੋਟੀ ਖਬਰ ਵੀ ਸੁਣਨੀ ਚਾਹੀਦੀ ਹੈ।
ਹੈਂ, ਠੀਕ ਆ ਠੀਕ ਆ। ਚਲੋ ਬਾਈ, ਚੱਲ ਰਿਹਾ ਕੰਮ। ਹੁਣ ਲਿਆਉਣੀ ਆ ਵਾਈਬ੍ਰੇਟਰ ਮਸ਼ੀਨ ਚੱਕ ਕੇ। ਕਿੱਧਰ ਆ ਮੁੰਡਾ?
ਫੋਨ ਨਹੀਂ ਚੱਕਦੇ।
ਡੈਡੀ ਉੱਥੇ ਹੀ ਪੁੱਛ ਲੂੰਗੇ, ਕੋਈ ਚੱਕਰ ਨਹੀਂ। ਐ ਤੇਰੀ ਆ ਕਿਆ ਗਿਰ ਗਿਆ, ਇਹਨੂੰ ਆ ਜਾ। ਉਹ ਬੱਗੂ, ਹਾਂ ਕਿੱਥੇ ਖੜਾ ਬੱਗੂ? ਕੱਢ ਜੂਗਾ, ਕੱਢ ਦੇ ਫਿਰ। ਚੱਲ ਅੱਛਾ, ਚਾਦਰ ਛੱਡ ਦੇ। ਲੈ ਬਾਈ, ਚੱਲਦੇ ਆ। ਚੱਲ ਅੱਜ ਬਾਈ ਪਹਿਲੀ ਗੱਲਾਂ ਬੈਠ ਰਿਹਾ ਥਾਰ ਦੇ ਵਿੱਚ। ਦੇਖੋ ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਬਾਈ ਚੱਲ, ਵਿੱਚ ਤਾਂ ਆਵਾਜ਼ ਹੀ ਨਹੀਂ ਗੱਡੀ ਦੀ ਜਮਾਂ ਹੀ, ਹਨਾ?
ਹਾਂਜੀ।
ਇੱਥੇ ਨੂੰ ਬਾ ਮੋੜ ਲੈ ਇੱਧਰ ਨੂੰ। ਚੱਲ ਚੱਕ ਚੱਕ ਚੱਕ। ਚਲੋ ਜੀ, ਲੱਗੇ ਵੇ ਕੰਮ ਬੰਦੇ। ਕਿੱਧਰ ਆ? ਜਾਇਆ ਮਾੜਾ ਜਿਹਾ
ਬਲਾ।
ਕਰੀ ਅੱਗੇ। ਦਿਖਦਾ ਨਹੀਂ, ਜਾਇਆ ਮਾੜਾ ਜਿਹਾ, ਪੁੱਛਣਾ ਪੈਣਾ ਬਾਈ। ਕਹਿੰਦਾ ਆ ਗਿਆ। ਚਲੋ ਬਾਈ, ਲੋ ਬਾਈ ਪਹੁੰਚ ਗਏ, ਬਹੁਤ ਔਖੇ ਹੈਂ ਕੰਮੇ ਹੋ ਗਿਆ ਤਾਂ ਵੀ ਬੇਲੇ ਤੇ ਗਾਹਾਂ ਪੰਜ ਕਿਲੋਮੀਟਰ ਆਉਣਾ ਪਿਆ ਹਨਾ। ਖੋਲ੍ਹਣੀ ਲੋਕ।
ਲੋ ਬਾਈ, ਹੂੰ
ਵੀ ਤੋਲੇ ਛਾਣੀ ਨਾ ਪੱਟ ਲਾ ਲਓ,
ਖੋਲ,
ਤੋਲੇ ਛਾਣੀ ਢੇਰੀ ਮਾਰ ਲੈਂਦਾ।
ਚੱਕ, ਇਹਦਾ ਪਿੱਛੇ ਹੀ ਰੱਖ ਲੈ ਪੈਪ ਹੈ ਮੈਂ ਕਿਹਾ। ਹੂੰ
ਘਰ ਲੈ ਕੇ ਜਾਣਾ,
ਹਾਂ, ਘਰ ਲੈ ਕੇ ਜਾਣੀ ਜੀ।
ਇੱਥੇ ਖੜਾ ਕਰ ਲਾ ਬਸ।
ਖੜਾ ਕਰ ਲੈ ਬਸ, ਪੈਪ ਹੈ ਤਾਂ ਮਸ਼ੀਨ ਤਾਂ ਹਾਲੇ ਆਪਾਂ ਨੇ ਚੱਕਣੀ ਹੈ।
ਬਸ
ਚਾਦਰ ਕੱਢ ਲੈ।
ਕਿਹੜੀ ਮਸ਼ੀਨ ਵਿੱਚੇ ਹੁੰਦੀ ਇਹਦੇ?
ਮੋਟਰ ਵਿੱਚੇ ਹੈ ਜੀ ਇਹਦੇ ਬਸ। ਅੱਛਾ ਠੀਕ ਆ, ਠੀਕ ਆ, ਆਹੀ ਆ ਬਸ ਠੀਕ ਆ, ਬਸ ਰੱਖ ਦੇ ਚੱਲ।
ਹੂੰ, ਬਾਉਣ ਇਹੀ ਚੱਲਦੇ ਆ ਹੁਣ, ਦੂਏ ਨੀ ਚੱਲਦੇ ਹੈਗੇ।
ਆ ਹੁਣ ਅੱਗੇ ਬੜੀ ਸਮਝਿਆ ਮੈਂ।
ਹਾਂ, ਨਾ ਨਾ,
ਠੀਕ ਹੈ, ਹੁਣ ਤਾਂ ਬਿਜਲੀ ਵਾਲਾ ਹੈ ਨਾ ਜੀ।
ਹਾਂ, ਬਿਜਲੀ ਵਾਲਾ ਬਸ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਚਲੋ ਬਾਈ, ਤਾਂ ਸੌਦਾ ਹੀ ਕੁਛ ਤਗੜਾ ਨਹੀਂ ਤਾਂ ਹੈਗਾ।
ਹੈਲੋ।
ਉਹ ਮੋਟਰਸਾਈਕਲ ਬਾਰੇ ਆਣਾ।
ਚਲੋ ਠੀਕ ਆ ਬਾਈ। ਬਾਈ ਮਸ਼ੀਨ ਵੀ ਲੈ ਚੱਲੇ, ਸਾਰੇ ਕੰਮ ਹੋਈ ਜਾਂਦੇ ਆ। ਹਨੇਰਾ ਹੋ ਗਿਆ, ਕੰਮ ਕਰਦਾ ਨੂੰ ਲੱਗੇ ਹੋਏ ਆ। ਬਾਕੀ ਮੌਸਮ ਦੇਖ ਲਓ ਉੱਪਰ ਠੀਕ ਆ, ਠੀਕ ਚੱਲਦੀ ਆ ਪਿੱਛੇ।
ਹਾਂਜੀ ਹਾਂਜੀ, ਮੈਂ ਕੱਲ੍ਹ ਪਟਾਕੇ ਪਾਉਂ।
ਸਹੀ ਗੱਲ ਹੈ, ਕੱਲ ਪਟਾਕੇ ਪਾਉਂਦੇ ਹਾਂ ਕਰ ਦੇਣਾ ਨਾ
ਹਾਂਜੀ, ਮਿਸਤਰੀ ਕੱਢ ਨਹੀਂ ਦੇਣਾ।
ਹੈ ਮਿਸਤਰੀ ਨਹੀਂ ਖੜਨ ਦੇਣਾ।
ਚੱਲ ਘੜਵਾ ਤਿਆਰ ਚੱਲ।
ਸਹੀ ਗੱਲ ਹੈ, ਤੂੰ ਵੀ ਤਿਆਰ ਹੋ ਰਿਹਾ ਸਾਜਰੇ ਕੱਲ ਬਿਜਲੀ ਆਉਣੀ।
ਹਾਂ, ਸਰੀਆ ਵੀ ਅੱਜੇ ਬਣਾਦਾ।